ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਰਹੱਲੀ ਨੇੜੇ ਭਾਮ ਵਿਖੇ ਸਾਲਾਨਾ ਤੀਜਾ ਤੀਆਂ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। ਹਰਵਿੰਦਰ ਸਿੰਘ ਭੁਗਨਰੀ ਦੀ ਵਿਸ਼ੇਸ਼ ਰਿਪੋਰਟ।
ਵਾਲਾ ਨੀ ਆ ਕੇ ਪਰਦੇਸੀ ਬੂਹੇ।
ਕੰਜਰਾ, ਤੂੰ ਕਿੱਥੋਂ ਧੋਣਾ ਆ? ਤੂੰ ਮੈਂ ਕਿੱਥੇ ਤੇ ਤੂੰ ਜੂਨ ਖਰਾਬ ਕੀਤੀ ਪਈ। ਨਹੀਂ ਧੋਣਾ।
ਲਓ ਜੀ, ਪਹਿਲਾਂ ਜੀ ਟ੍ਰੈਂਡਿੰਗ ਗੀਤ, ਤਾੜੀਆਂ ਹੋ ਲਹਿੰਗੇ ਤੇ ਸ਼ਰਾਬ, ਜੱਟ ਐਂਡ ਜੂਲੀਅਟ। ਦੇ ਵਿੱਚ ਇਹ ਤੀਆਂ ਦਾ ਤਿਉਹਾਰ ਚੱਲ ਰਿਹਾ। ਹਰ ਸਾਲ ਦੀ ਤਰ੍ਹਾਂ ਸਮੂਹ ਬੀਬੀਆਂ ਭੈਣਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਸਮੂਹ ਪੰਚਾਇਤ ਦੇ ਸਹਿਯੋਗ ਦੇ ਨਾਲ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਜੀ। ਇਹ ਤੀਆਂ ਦਾ ਤਿਉਹਾਰ, ਜਿਹਦੇ ਵਿੱਚ ਬੀਬੀਆਂ ਭੈਣਾਂ ਗਿੱਧਾ, ਭੰਗੜਾ ਤੇ ਤੀਆਂ ਪ੍ਰਤੀ ਬੱਚਿਆਂ ਨੂੰ ਜਾਣੂ ਕਰਵਾ ਰਿਹਾ ਜੀ, ਪੁਰਾਣਾ ਸੱਭਿਆਚਾਰ ਕੀ ਹੈ ਸਾਡਾ। ਸੋ ਬਹੁਤ ਬਹੁਤ ਧੰਨਵਾਦ ਹੈ ਸਮੂਹ ਨਗਰ ਨਿਵਾਸੀਆਂ ਦਾ, ਸੋ ਇੱਥੇ ਪਹੁੰਚੇ ਹੋਏ ਨੇ। ਸਮੂਹ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਆ, ਸੋ ਜਿਹਨੇ ਮੈਨੂੰ ਵੀ ਨਿਮਾਣੇ ਨੂੰ ਇੰਨਾ ਇੱਜ਼ਤ ਮਾਣ ਦਿੱਤਾ। ਤੇ ਬਹੁਤ ਬਹੁਤ ਧੰਨਵਾਦ ਸਾਡੇ ਜੀ ਪੱਤਰਕਾਰ ਇੱਥੇ ਪਹੁੰਚੇ ਹੋਏ ਨੇ, ਹਰਵਿੰਦਰ ਸਿੰਘ ਭੁੰਗਰ ਜੀ, ਦੇਸ਼ ਪ੍ਰਦੇਸ਼ ਤੋਂ ਜ਼ਿਲ੍ਹਾ ਪ੍ਰਧਾਨ, ਤੇ ਨਾਲ YouTube channel ਫਤਿਹ ਨਿਊਜ਼ ਚੈਨਲ ਤੁਸੀਂ ਸਰਚ ਮਾਰ ਸਕਦੇ ਹੋ। ਕੱਲ ਨੂੰ ਅਖਬਾਰਾਂ ਦੀ ਸੁਰਖੀ ਬਣੇਗਾ ਜੀ ਪਿੰਡ ਰਹੱਲੀ। ਲਓ ਜੀ ਬੱਚਿਓ, ਸਾਲ ਬਾਅਦ ਇੱਕ ਜਿਹੜਾ ਸੀ ਅਸੀਂ ਪਹਿਲਾਂ ਪਲੇ ਕੀਤਾ, ਜਿੰਨਾ ਮਰਜ਼ੀ ਪੜ੍ਹ ਲਿਖ ਲਿਆ, ਚਿੱਟੀ ਪੱਗ ਨੂੰ ਦਾਗ ਨਾ ਲਾਏ। ਸੋ ਸਾਡੀਆਂ ਬੀਬੀਆਂ ਭੈਣਾਂ ਬਜ਼ੁਰਗਾਂ ਦੀ ਇੱਕ ਫਰਮਾਇਸ਼ ਸੀਗੀ ਵੀ ਇਹ।